ਅਰੇ ਬਹੁਤ ਲਹੂ ਪੀਤਾ ਮੇਰੇ ਸਾਲ ਦੇ ਨੇ, ਉੱਠ।
ਉਹ
ਆਏ ਓਏ, ਉਹ ਕਰੀਏ ਪੱਗ ਪੁੱਗ ਸੱਟ। ਉਹ ਭਾਬੀ ਕਿਹਦੇ ਨਾਲ ਵਿਆਹਤੀ ਐ? ਮੈਂ ਅੱਜ ਨਵੇਂ ਟਾਈਮ ਪੀਸ ਨਾਲ।
ਹੈਲੋ, ਉਹ ਮੇਰੇ ਏਰੀਆ ਕੱਟਾ ਲੈ ਜਾ ਚੱਕ ਕੇ, ਸਾਡੇ ਘਰੇ ਮੁਸ਼ਕ ਮਾਰ ਰਹੀ ਹੈ ਯਾਰ, ਤੂੰ ਗੱਲ ਨਹੀਂ ਸੁਣਦਾ।
ਅ, ਕਿੱਥੋਂ ਬੋਲਦਾ ਜੀ ਤੂੰ? ਬੰਦਿਆਂ ਤੋਂ ਹੀ ਲੋਟ ਆਉਂਦਾ, ਤੇਰੇ ਟੀਕਾ ਲਵਾਉ ਐਡਾ।
ਸਿਰ ਤੇ ਸੂਰਜ ਆ ਖੜਿਆ, ਇਹ ਨੀ ਉੱਠਣ ਦਾ ਨਾਂ ਲੈਂਦੇ ਹੈਗੇ। ਆਪ ਹੀ ਦੇਖਣਾ ਪੈਣਾ। ਗਰਮੀ ਨੇ ਤਾਂ ਬੁਰਾ ਹਾਲ ਕਰਿਆ ਪਿਆ। ਵੇ ਭੋਲੇ, ਉੱਠ ਜਾ ਹੁਣ, ਸੂਰਜ ਸਿਰ ਤੇ ਆ ਖੜਿਆ। ਓਏ ਭੋਲੇ, ਵੇ ਮਰ ਜਾਣਿਆ, ਉੱਠ ਜਾ। ਇਹ ਕਿਹੜੀ ਔਂਤਰੀ ਦੇ ਸੁਪਨੇ ਲਈ ਜਾਂਦਾ ਇਹ?
ਉਹ ਭੋਲੇ, ਉੱਠ ਖੜ, ਉਹ ਪੱਠੇ ਦੇ ਨਾਲ ਜਾ ਕੇ ਖੇਤ।
ਐ ਨੀ ਉੱਠਦਾ ਅੱਜ।
ਚੱਲੀਏ ਯਾਰ, ਅੱਠ ਅੱਠ ਵੱਜ ਗਏ। ਮੇਰਾ ਸਾਲਾ ਆਪਣੀ ਕਿਹੜੀ ਮਾਰੇ ਸੁਪਨੇ ਲੈਂਦਾ ਪਿਆ। ਉਹ ਭੋਲੇ, ਕਿਹੜੀ ਮਾਰੇ ਸੁਪਨੇ ਲਈ ਜਾਂਦਾ ਪਿਆ? ਹੁਣ ਠਾਲਣਾ ਜੀ ਇਹਨੂੰ।
ਮੇਰੀ ਗੱਲ ਸੁਣੋ, ਤੁਸੀਂ ਆਪ ਦੇ ਕੰਮ ਤੇ ਜਾਓ, ਮੈਂ ਆਪੇ ਹੀ ਦੇਖ ਲੂੰ। ਕੁਛ ਨਹੀਂ ਕਹਿਣਾ ਤੁਸੀਂ ਮੁੰਡੇ ਨੂੰ।
ਹੂੰ ਚੱਲ ਚੰਗਾ, ਮੈਂ ਜਾਨਾ।
ਭੋਲੇ ਓਏ, ਉੱਠ ਜਾ, ਚਾਹ ਬਣਾ ਕੇ ਲਿਆ ਰਹੀ ਮੈਂ। ਲੈ, ਹੱਲੇ ਤੱਕ ਨਹੀਂ ਉੱਠਿਆ, ਚਾਹ ਵੀ ਬਣ ਗਈ ਆ। ਵੇ ਭੋਲੇ, ਉੱਠ ਜਾ, ਚਾਹ ਵੀ ਬਣ ਗਈ ਹੁਣ, ਫੇਰ ਕਹੇਗਾ ਠੰਡੀ ਹੋ ਗਈ।
ਓਏ ਉੱਠ ਖੜ। ਅਰੇ ਬਹੁਤ ਲਹੂ ਪੀਤਾ ਮੇਰੇ ਸਾਲ ਦੇ ਨੇ, ਉੱਠ।
ਉਹ
ਆਏ ਓਏ, ਮੈਂ ਸਾਲਾ ਸੌਣ ਨਹੀਂ ਦਿੰਦੇ।
ਕੰਮ ਕਰਾ ਲਿਆ ਤੂੰ ਕੋਈ ਕੰਮ?
ਤੁਸੀਂ ਮੁੰਡੇ ਨੂੰ ਕੁਛ ਨਹੀਂ ਕਹਿਣਾ, ਮੈਂ ਆਪ ਹੀ ਕਰਾ ਲੂੰ ਕੰਮ ਜਿਹੜਾ ਕਰਾਉਣਾ ਆ।
ਲੈ। ਤਪਾ ਰੱਖਿਆ ਘਰੇ ਸਾਰੇ ਟੱਬਰ ਨੇ।
ਉਹ ਭਾਬੀ ਨੂੰ ਭੇਜ ਦਿਆ ਕਰ।
ਮੈਂ ਤਾਂ ਆਪ ਕਹਿੰਦੀ ਆ ਚੱਲ ਜੇ ਹੋਰ ਨਾ ਕੁਛ ਰਹਿ ਜੇ, ਦੇਖ ਲਈ ਚੱਜ ਨਾਲ।
ਉਹ ਬਟੂਆ ਲੈ ਗਈ, ਬਟੂਆ ਉਹ ਲੈ ਕੇ ਜਾਣਾ।
ਚਲੋ ਫਿਰ।
ਉਹ ਨਿਕਲ ਜਾ, ਨਿਕਲ ਜਾ।
ਓਏ ਕੰਮ ਕਰ ਲਾ ਗੁਰੂਆ ਕੰਮ, ਤਾਂ ਬਹੁਤ ਪਾਇਆ ਸਾਨੂੰ। ਨਹੀਂ ਨੱਕਲ ਜਾ ਕਰ, ਸਾਨੂੰ ਸਰੀਰ ਲਾ ਦੂਗਾ ਇਹਦੇ ਨਾਲ।
ਤੁਹਾਨੂੰ ਨਾ ਜ਼ਿਆਦਾ ਬੋਲਣ ਦੀ ਲੋੜ ਨਹੀਂ, ਮੈਂ ਆਪ ਹੀ ਕੰਮ ਕਰਾ ਲੂੰ ਸਾਰਾ।
ਅਰੇ ਪੱਠੇ ਲਈ ਟਾਈਮ ਸਰ।
ਲੈ ਆਊਗਾ।
ਭਾਬੀ ਦੇਖੀ, ਇੰਨਾ ਸੋਹਣਾ ਸੁਪਨਾ ਆਇਆ ਸੀ, ਜਮਾ ਪੱਟੀ ਮੇਚ ਕਰਤੀ।
ਨਾ ਕਿਹੜੇ ਸੁਪਨੇ ਦੇਖਦਾ ਸੀ ਤੂੰ?
ਬਸ ਡੋਲੇ ਚ ਭਾਬੀ ਬਹਿ ਨਹੀਂ ਲੱਗਿਆ ਜੀ, ਆ ਕੇ ਹੁਣ ਮਾਰੀ ਬੜਾ।
ਕੰਮ ਕਾਰ ਹੈ ਨੀ, ਵਿਆਹਾਂ ਦੇ ਸੁਪਨੇ ਦੇਖ ਲਓ ਜਿੰਨੇ ਮਰਜ਼ੀ। ਆਹ ਦੇਖ ਲੈ ਜਿਹੜੇ ਆਪਾਂ ਨੇ ਵਿਆਹ ਕਰਾਏ ਆ।
ਇੱਕ ਭਾਬੀ ਤੇਰੀ ਮਾਸੀ ਦੀ ਕੁੜੀ ਵੀ ਸੀ ਨਾ?
ਤਾਂ ਫੇਰ?
ਉਹਦਾ ਕਰਾ
ਹੈ ਜਮਾ ਬੇਸ਼ਰਮਾ। ਫੜ ਚਾਹ ਪੀ।
ਨਾ ਤੈਨੂੰ ਕਿੰਨੀ ਵਾਰੀ ਠਾਇਆ, ਤੂੰ ਉੱਠ ਨਹੀਂ ਸਕਦਾ ਸੀ? ਚੰਗਾ ਰਿਹਾ ਹੁਣ ਉਹਦੇ ਕੋਲ ਡੰਡੇ ਖਾ ਕੇ।
ਹੁਣ ਤਾਂ ਬਾਹਰੋਂ ਉਂਗਲਾਂ ਲੱਗੀਆਂ ਹੋਈਆਂ ਨੇ।
ਆਹੋ, ਤੂੰ ਤਾਂ ਜਿੱਦਾਂ ਅੰਬਾਨੀ ਦਾ ਪੁੱਤ ਆ, ਉੱਠਣ ਦਾ ਨਾਂ ਨਹੀਂ ਲੈਂਦਾ ਹੈਗਾ। ਚਾਹ ਪੀ ਕੇ ਤੇ ਪੱਠਿਆਂ ਦਾ ਕੰਮ ਕਰ ਲਈ ਹੁਣ।
ਹਾਂ ਹਾਂ, ਕੋਈ ਨਾ ਭਾਬੀ, ਤੈਨੂੰ ਕੀ ਦੱਸਾਂ ਵੀ ਕਿਹਦੇ ਸੁਪਨੇ ਲੈਣਾ। ਮੇਰੇ ਤਾਂ ਖਾਬਾਂ 'ਚ ਤਾਂ ਤੂੰ ਆਉਣੀ ਆ, ਉਹਦੇ ਨਾਲ ਕਿੱਧਰੋਂ ਪਿਆ ਤੀ ਬਿਨਾਂ ਛੱਲਾਂ ਵਾਲੇ ਟਾਈਮ ਪੀਸ ਨਾਲ। ਚਲੋ ਭੋਲੇ, ਇਹ ਚੱਪਲਾਂ ਹੀ ਆ ਉਹ ਕਰੀਏ ਪੱਗ ਪੁੱਗ ਸੱਟ। ਉਹ ਭਾਬੀ ਕਿਹਦੇ ਨਾਲ ਵਿਆਹਤੀ ਐ ਮੈਂ ਛੱਲਾਂ ਵਾਲੇ ਟਾਈਮ ਪੀਸ ਨਾਲ? ਇਹਦਾ ਸਾਡੇ ਵਰਗੇ ਦੇ ਕਰਮਾਂ ਚ ਹੋਣੀ ਚਾਹੀਦੀ ਸੀ ਐਸ ਕਰਾਉਂਦਾ। ਇਹ ਤਾਂ ਮੇਰਾ ਸਾਲਾ ਕਿਤੇ ਘੁਮਾਉਣ ਨਹੀਂ ਲੱਗਿਆ ਹੁਣ। ਚੱਲ ਆਪਾਂ ਖੇਤ ਚੱਲਦੇ ਆਂ। ਉਹ ਭਾਬੀ, ਬਣੀ ਰੋਟੀ ਵਾਲੇ?
ਹਜੇ ਤਾਂ ਨਹੀਂ ਬਣੀ ਹੈਗੀ।
ਲੈ ਆਹ ਛੱਲੀ ਨਾਲ ਇੱਕ ਹੀ ਰਹਿ ਗਈ।
ਤੇਰੇ ਸਾਹਮਣੇ ਹੀ ਪਈ ਆ ਤੇ ਫਿਰ ਇੱਕ ਹੀ ਰਹੀ ਹੋਣੀ ਆ।
ਬੜਾ ਉਹ ਮੈਂ ਕਹਣਾ ਬਿਨਾਂ ਛੱਲਾਂ ਟਾਈਮ ਪੀਸ ਹੀ ਖਾ ਜਾਂਦਾ ਹਨਾ।
ਭਰਾ ਆ ਤੇਰਾ, ਮਾਣ ਕਰਿਆ ਕਰ ਫਿਰ ਵੀ ਉਹਦਾ।
ਚੱਲ ਭਾਬੀ, ਤੂੰ ਐ ਕਰੀ, ਨਾਲੇ ਤਾਂ ਚਾਹ ਲੈ ਆਈ ਖੇਤ, ਨਾਲੇ ਤੈਨੂੰ ਛੱਲੀਆਂ ਤੋੜ ਕੇ ਦਿੰਦੀ ਮੈਂ।
ਐ ਬੋਲਿਆਂ ਵਾਲੀ ਗੱਲਾਂ ਨਹੀਂ ਕਰਦੇ ਹੁੰਦਾ, ਤੈਨੂੰ ਪਤਾ ਅੱਗੇ ਹੀ ਉਹ ਸਾਡੇ ਤੇ ਸ਼ੱਕ ਕਰਦਾ। ਰੋਟੀ ਆ ਕੇ ਤਾਂ ਲੈ ਜਾਈਂ, ਆਪੇ ਹੀ ਬਣਾ ਦੂੰਗੀ।
ਐ ਨਾ ਕਰੀ ਭਾਬੀ ਬਣ ਕੇ।
ਭਾਬੀ ਹੀ ਆ, ਭਾਬੀ ਬਣ ਕੇ ਨਹੀਂ।
ਉਹ ਲੈ ਭਾਬੀ, ਮੈਂ ਤੈਨੂੰ ਕੁਛ ਹੋਰ ਬਣਾਉਣ ਨੂੰ ਫਿਰਦਾ, ਬੜੇ ਵੀ ਤੂੰ ਭਾਬੀ ਫਿਰਦੀ।
ਕੀ ਮਤਲਬ?
ਉਹ ਕੁਛ ਨੀ, ਕੁਛ ਨੀ ਭਾਬੀ, ਤੂੰ ਚਾਹ ਲੈ ਆਈ ਚੰਗਾ।
ਚਲ ਚੰਗਾ, ਜਾ ਹੁਣ। ਇਹਨੂੰ ਪਤਾ ਨਹੀਂ ਕੀ ਹੋਇਆ, ਬੋਲੀਆਂ ਜੀਆਂ ਗੱਲਾਂ ਕਰਦਾ ਇਹ। ਚਲੋ।
ਉਹ ਕਿਹਦਾ ਫੋਨ ਆ ਗਿਆ ਮੇਰਾ ਸਾਲਾ? ਹੈਲੋ।
ਹੈਲੋ, ਉਹ ਮੇਰੇ ਏਰੀਆ ਕੱਟਾ ਲੈ ਜਾ ਚੱਕ ਕੇ, ਸਾਡੇ ਘਰੇ ਮੁਸ਼ਕ ਮਾਰ ਰਹੀ ਹੈ ਯਾਰ, ਤੂੰ ਗੱਲ ਨਹੀਂ ਸੁਣਦਾ।
ਅ, ਕਿੱਥੋਂ ਬੋਲਦੇ ਜੀ?
ਉਹ ਅਸੀਂ ਇੱਥੇ ਬੋਲਦੇ ਧਰਤੀ ਤੋਂ, ਹੋਰ ਅਸੀਂ ਕਿੱਥੋਂ ਬੋਲਦੇ ਆ? ਜਿੱਥੇ ਫੋਨ ਲਾਇਆ ਤੂੰ ਕੱਟਾ ਚੱਕ ਕੇ ਲੈ ਕੇ ਜਾ, ਤੈਨੂੰ ਸਾਰਾ ਪਤਾ ਹੈ।
ਵੀਰੇ, ਤੇਰਾ ਨੰਬਰ ਗਲਤ ਲੱਗ ਗਿਆ, ਮੈਨੇਜਰ ਬੋਲ ਰਿਹਾ।
ਉਹ ਯਾਰ ਭਾਈ, ਫਿਰ ਜੇ ਤੂੰ ਮੈਨੇਜਰ ਹੁੰਦਾ, ਤੇਰਾ ਨੰਬਰ ਕਿਤੇ ਚੱਜ ਦੇ ਥਾਂ ਲਿਖਿਆ ਹੁੰਦਾ, ਖੰਭੇ ਤੇ ਥੋੜ੍ਹਾ ਲਿਖਿਆ ਹੋਣਾ ਸੀ।
ਓ ਯਾਰ ਵੱਡੇ ਵੀਰ,
ਤੇਰਾ ਨੰਬਰ ਖੰਭੇ ਤੇ ਲਿਖਿਆ ਚੱਕਿਆ ਸੀ ਨੇ ਵੀ ਕੱਟੇ ਵਾਲੇ ਨਾਲ ਸੰਪਰਕ ਕਰੋ, ਸਾਡਾ ਕੱਟਾ ਚੱਕ ਕੇ ਲੈ ਕੇ ਜਾ।
ਉਹ ਵੀਰੇ, ਉਹ ਮੇਰੇ ਨਾਲ ਗੱਲ ਖੰਭਿਆਂ ਦੀ ਨਹੀਂ ਹੁੰਦੀ ਵੱਡੇ ਭਾਈ, ਨੰਬਰ ਲਿਖਿਆ ਹੋਊ ਗਲਤ, ਉਹ ਇੱਕ ਤੇ ਅੱਖਰ ਦਾ ਫਰਕ ਪੈ ਗਿਆ ਹੋਊਗਾ।
ਉਹ ਭਾਈ, ਫਰਕ ਕਿਵੇਂ ਪੈ ਜਾਊਗਾ ਯਾਰ? ਐ ਕਿਵੇਂ ਫਰਕ ਪੈ ਜਾਊਗਾ? ਅਸੀਂ ਪਾਗਲ ਥੋੜੀ ਆ ਵੀ ਅਸੀਂ ਐਵੇਂ ਲਾ ਲਿਆ ਚੱਕ ਕੇ ਨੰਬਰ ਯਾਰ ਤੇਰਾ। ਤੂੰ ਬੰਦਿਆਂ ਵਾਂਗੂ ਕੱਟਾ ਚੱਕ ਕੇ ਲੈ ਕੇ ਜਾ, ਸਾਨੂੰ ਮੂਹਰੇ ਪਾਲੀਆਂ ਗੱਲਾਂ ਨਾ ਸੁਣਾ, ਸਾਡੇ ਘਰੇ ਮੁਸ਼ਕ ਮਾਰ ਰਹੀ, ਅਸੀਂ ਰੋਟੀ ਵੀ ਖਾਣੀ ਏ।
ਉਹ ਯਾਰ ਜਦ ਮੇਰੀ ਗੱਲ ਸੁਣ ਲੈ ਵੀਰੇ, ਮੇਰੇ ਨਾਲ ਗੱਲ ਬੰਦਿਆਂ ਵਾਂਗੂ ਕਰ, ਮੈਂ ਕੱਟਣਾ ਨਹੀਂ ਹੈਗਾ ਯਾਰ, ਤੈਨੂੰ ਕਹੀ ਜਾਂਦਾ ਯਾਰ ਮੈਂ ਕਿਹਾ ਭੈਣੋਂ। ਹਾਂ ਬੋਲ।
ਉਹ ਯਾਰ ਕੀ ਬੋਲਣਾ ਯਾਰ, ਤੂੰ ਕੰਮ ਕੱਟਿਆ ਹੋਇਆ ਜਦੋਂ ਤੂੰ ਕਰਦਾ, ਸਾਡੇ ਉੱਤੇ ਰੋਬ ਕਾਹਦੇ ਵਾਸਤੇ ਮਾਰਦਾ ਹੈ?
ਮੇਰੀ ਗੱਲ ਹੁਣ, ਤੇਰੀ ਪੀਤੀ ਹੋਈ ਆ ਦਾਰੂ।
ਯਾਰ ਮੇਰੀ ਦਾਰੂ ਪੀਤੀ ਹੈ ਨਾ ਪੀਤੀ ਹੈ, ਕੱਟਾ ਚੱਕ ਕੇ ਲੈ ਕੇ ਜਾ। ਜੇ ਨਹੀਂ ਲੈ ਕੇ ਜਾਂਦਾ, ਅਸੀਂ ਵੀ ਪਰਚਾ ਕਰਾਵਾਂਗੇ ਵੀ ਕੱਟਾ ਨਹੀਂ ਲੈ ਜਾਂਦਾ ਚੱਕ ਕੇ, ਸਾਡੇ ਘਰੇ ਮੁਸ਼ਕ ਮਾਰ ਰਹੀ ਹੈ।
ਤੂੰ ਯਾਰ ਜਿੱਦੋਂ ਜਿਹੜਾ ਆਉਂਦਾ ਤੂੰ ਜਿ- ਤੂੰ ਜਿੱਦੋਂ ਮਰਜ਼ੀ ਫੋਨ ਕਰਾ, ਜਿੱਦੋਂ ਮਰਜ਼ੀ ਪਰਚਾ ਕਰਾ ਦੇ, ਠੀਕ ਹੈ ਨਾ? ਆਹੀ ਨੰਬਰ ਆ ਮੇਰਾ, ਮੈਂ ਬੋਲ ਤੋਂ ਮੈਨੇਜਰ।
ਉਹ ਯਾਰ ਅਸੀਂ ਮੈਂ ਕਿਹਾ ਫੇਰ ਕਹੀਏ ਨਾ ਭੈਣ ਚੋਦ ਜੀ ਮੁਸ਼ਕ ਮਾਰ ਰਹੀ ਹੈ ਯਾਰ, ਅਸੀਂ ਥੋੜੀ ਲੱਗੇ ਜਾ ਚੱਕ ਕੇ।
ਓਏ। ਯਾਰ ਮੇਰੀ ਗੱਲ ਸੁਣ ਲੈ, ਬੰਦਿਆਂ ਨੂੰ ਗੱਲ ਕਰ। ਹਾਂ, ਹਾਸੀ ਨਾਲ ਹਾਸੀ ਨਹੀਂ, ਮਜ਼ਾਕ ਨਾਲ ਮਜ਼ਾਕ ਰਿਹਾ, ਬੰਦਿਆਂ ਨੂੰ ਗੱਲ ਕਰ।
ਅਸੀਂ ਕੋਈ ਮਜ਼ਾਕ ਨਹੀਂ।
ਉਹ ਪਰਚਾ ਕਰਾ ਨੂੰ ਤੇਰੇ ਬੜਾ ਬੋਲਿਆ ਜੇ, ਤੇਰੇ ਪਰਚਾ ਕਰਾ ਨੂੰ ਪਰਚਾ ਬੜਾ ਬੋਲਿਆ ਜੇ। ਹਾਂ।
ਮੈਂ ਕਿਹਾ ਪਰਚਾ ਤੂੰ ਕੱਟੇ ਤੇ ਕਰਾ ਲਾ, ਸਾ- ਮਰੇ ਪਏ ਤੇ ਜਿਹੜਾ ਤੇਰਾ ਚੱਕ ਕੇ ਲਿਜਾਣ ਵਾਲਾ ਹੈ।
ਉਹ ਪਰਚਾ ਕੱਟਰ ਦੀ ਕਰਾਉਂਦਾ ਪੁੱਤ, ਪਰਚਾ ਤੇਰੇ ਤੇ ਕਰਾਉਂ। ਕਿੱਥੇ ਤੁਰਿਆ ਫਿਰਦਾ?
ਬਈ ਯਾਰ ਤੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਨਹੀਂ ਬਣਦੀ ਯਾਰ? ਤੂੰ ਡਿਊਟੀ ਥੋੜੇ ਲੱਗਿਆ ਹੈ। ਤੇਰਾ ਕੰਮ ਕਰਦੇ ਚੱਕਣ ਦਾ ਚੱਕ ਹੈ।
ਜਾ- ਉਹ ਮੈਂ ਵੀਰੇ ਜੋ ਮੈਨੇਜਰ ਬੋਲ ਰਿਹਾ, ਕੱਟਣ ਨਹੀਂ ਹੈਗਾ, ਨੰਬਰ ਗਲਤ ਲੱਗ ਗਿਆ ਉਹ। ਨੰਬਰ ਚੈੱਕ ਕਰ, ਇੱਕ ਅੱਧੇ ਅੱਖਰ ਦਾ ਫਰਕ ਹੋਊਗਾ।
ਯਾਰ ਮੇਰੇ ਯਾਰ ਫੁੱਦੂ ਬਣਾ ਰਿਹਾ ਤੂੰ ਸਾਨੂੰ ਸਾਰੇ ਟੱਬਰ ਨੂੰ ਯਾਰ।
ਖੜ ਜਾ ਯਾਰ, ਇੱਕ ਮਿੰਟ ਰੱਖ ਤੇਰੇ ਮੈਂ ਦੋ ਦੋ ਮਿੰਟ ਖੜ, ਤੇਰੇ ਪੁਲਿਸ ਆਉਣੀ ਦੇਖੀ, ਐਫ ਆਈ ਆਰ ਦਰਜ ਹੋਣੀ ਕਰਾਉਣਾ ਮੈਂ।
<laughs> No, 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 no.
ਲੋਕ ਬਹੁਤ ਤੰਗ ਕਰਦੇ ਆ। ਨਾਲ ਜਾ ਕੇ ਪਾਣੀ ਲਿਆ, ਫੱਟੀ ਫੋਨ ਦੇਖੀ ਜਾਂਦੀ ਆ।
ਨਾ ਤੁਹਾਡੇ ਆਪ ਦੇ ਹੱਥ ਹੈ ਨਹੀਂ ਪਾਣੀ ਲਿਆਉਣ ਨੂੰ।
ਕਿਉਂ ਤੇ ਇੱਥੇ ਹੀ ਕਰਾਉਣਾ ਫਿਰ?
ਵਿਆਹ ਕੇ ਆਈ ਹਾਂ ਇਸ ਘਰ ਚ, ਨੌਕਰਾਨੀ ਬਣ ਕੇ ਨਹੀਂ ਆਈ ਹੈਗੀ।
ਪਰ ਕੰਮ ਤਾਂ ਕਰਨਾ ਹੀ ਆ।
ਆਪ ਕਰ ਲਿਆ ਕਰੋ ਕੰਮ ਫਿਰ।
ਭਾਬੀ, ਪਾਣੀ ਪੂਣੀ ਲਿਆ।
ਫਿਕਰ ਕਿਉਂ ਕਰਦਾ? ਲੈ ਕੇ ਆਈ ਮੈਂ ਹੁਣੇ।
ਹੁਣ ਤੁਰ ਪਰੇ ਵਾਲੀ ਪਾਣੀ ਲੈਣ, ਮੇਰੇ ਬਾਈ ਛੱਪ ਲੜਦਾ।
ਆਹੋ ਲੜਦਾ ਹੈ, ਛੱਡ ਕੇ ਗਿਆ ਸੀ ਨਾ ਸੱਪ ਇੱਥੇ।
ਤੂੰ ਹੁਣ ਜਾ ਪਾਣੀ ਲੈਣ ਫਿਰ, ਟੇਕੇ ਬਹਿ ਜਾ ਇੱਥੇ ਤੁਰ ਪਈ ਚੱਕ ਕੇ
ਤੇਰੇ ਨਾਲ ਤਾਂ ਮੈਂ ਮੂੰਹ ਹੀ ਨਹੀਂ ਲਾਣਾ। ਤੇਰੀ ਲੱਤ ਨੂੰ ਕੀ ਹੋਇਆ, ਲੰਗ ਮਾਰਦਾ?
ਉਹ ਕੁਛ ਨਹੀਂ ਭਾਬੀ, ਮੈਂ ਖੇਤ ਡਿੱਗ ਗਿਆ, ਵੱਟ ਤੋਂ ਤਿਲਕ ਗਿਆ।
ਕਿਉਂ, ਫੇਰ ਗਏ ਸੁਪਨੇ 'ਚ ਵੜ ਗਿਆ ਹੋਣਾ।
ਸਾਹਮਣੇ ਚ ਕਾਹਨੂੰ, ਉਹ ਭੈਣ ਦਾ ਮੀਂਹ ਨੇ ਕੰਮ ਖਰਾਬ ਕਰਤਾ।
ਆਹੋ।
ਲੱਤ ਟੁੱਟ ਗਈ।
ਆਹੋ, ਹੱਥ ਨੇ ਧੁੱਪ ਚੜੀ ਸੀ, ਇੱਕਦਮ ਹੀ ਮੀਂਹ ਪੈ ਗਿਆ। ਬਹਾਨੇ ਨਾ ਕਿਸੇ ਹੋਰ ਦੇ ਸਾਹਮਣੇ ਲਾਈ, ਭਾਬੀ ਆ ਤੇਰੀ।
ਚੱਲ ਭਾਬੀ ਯਾਰ, ਪਾਣੀ ਲਿਆ।
ਪਾਣੀ ਲਿਆ।
ਇਹ ਨਾ ਸੁਣਾ ਕਰ, ਬਿਨਾ ਬਿਨਾ ਛੱਲਾਂ ਵਾਲੇ ਟਾਈਮ ਪੀ ਸਕਦਾ।
ਆ ਤਾਂ ਪਤਾ ਨਹੀਂ ਜੀਣ ਹੀ ਨਹੀਂ ਦਿੰਦਾ ਹੈਗਾ, ਨਾ ਸਵੇਰੇ ਤੇ ਨਾ ਦਿਨੇ ਤੇ ਨਾ ਰਾਤੀ।
ਤਲਾਕ ਦੇ ਦੇ।
ਹੈ ਹਾਏ, ਸੋਚਦੀ ਤਾਂ ਮੈਂ ਵੀ ਇਹੀ ਆ, ਪਰ ਇਹ ਮੰਨੂਗਾ ਕਿਵੇਂ?
ਐ ਬਣਾ।
ਉਹ ਸ਼ਰਮ ਆ ਜਾਈ ਤੈਨੂੰ ਸ਼ਰਮ ਆ।
ਉਹ ਮੈਂ ਤਾਂ ਪਾਣੀ ਨੂੰ ਕਹਿਣਾ।
ਨਾ ਪਿਆਰ ਕਰਦਾ ਉਹ ਕੁੜੀ ਨੂੰ, ਉਹ ਦੱਸ ਰਿਹਾ ਸੀਗਾ ਮੈਨੂੰ। ਆਪ ਨੂੰ ਤਾਂ ਤੁਹਾਨੂੰ ਪਿਆਰ ਦਾ ਕੁਝ ਪਤਾ ਨਹੀਂ ਆ। ਸਵੇਰੇ ਚੱਲ ਗਏ, ਸ਼ਾਮ ਨੂੰ ਆ ਕੇ ਖਾ ਲਈ ਡਫਲੀ ਤਾਂ ਸੋ ਲਿਆ। ਦੁਨੀਆਦਾਰੀ ਦਾ ਪਤਾ ਹੀ ਨਹੀਂ ਕੁਛ।
ਇਹ ਕਰਦਾ ਪਿਆਰ ਵੱਡਾ ਪੁੰਨੂ।
ਹਰ ਉਹ ਮੇਰੀ ਲੱਤ ਦਾ ਵੀ ਹਾਲ ਚਾਲ ਪੁੱਛ ਲਓ, ਡਾਕਟਰ ਨੂੰ ਦਿਖਾ ਲਓ, ਕਿਸੇ ਨੂੰ ਮਾਰ ਲਓ।
ਮੈਂ ਆਪੇ ਲੈ ਕੇ ਚੱਲ ਜੂੰਗੀ।
ਕਿਉਂ ਲੜੀ ਜਾਂਦੇ ਹੋ?
ਹਾਂ, ਭਾਲ ਲੈ ਗਈਆਂ ਤੂੰ।
ਡਾਕਟਰ।
ਉਹ ਲੋੜ ਹੀ ਤੈਨੂੰ ਡੰਗਰਾਂ ਦੇ ਡਾਕਟਰ ਦੀ ਆ, ਤੂੰ ਬੰਦਿਆਂ ਤੋਂ ਹੀ ਲੋਟ ਆਉਂਦਾ। ਤੇਰੇ ਟੀਕਾ ਲਵਾਉ ਐਡਾ।
ਤੈਨੂੰ ਕਿੰਨੀ ਵਾਰੀ ਕਿਹਾ, ਇੰਨਾ ਬੋਲਣ ਦੀ ਲੋੜ ਨਹੀਂ ਹੈਗੀ।
ਚੱਲ ਭਾਬੀ ਨੂੰ ਮੱਛੀ
ਤੂੰ ਬਾਲਾ ਨਾ ਬੋਲ।
ਬੋਲੂੰਗੀ ਮੈਂ, ਕਿਆ ਕਰ ਲੇਗਾ?
ਜਾਂਦੇ।
ਉਹ ਵਗ ਜਾ, ਵਗ ਜਾ, ਗੇਟੋਂ ਬਾਹਰ ਹੋ ਜਾ।
ਹਾਂ,
ਤੰਕਾ ਰੱਖਾ ਦੋਨੇ ਜਾਣਿਆਂ ਨੇ।
ਮੈਂ ਵੀ ਚੱਲੀ ਆ। ਆ ਵੱਡੇ ਤੇਰੇ ਤਾਜ ਮਹਿਲ 'ਚ ਰਹਿ ਕੇ ਮੈਂ ਵੀ ਨਹੀਂ ਖੁਸ਼ ਹੈਗੀ। ਬਣਵਾ ਲਈ ਰੋਟੀਆਂ ਫਿਰ ਜਿਹੜੀ ਬਣਾਉਂਦੀ ਆ।
ਰੋਟੀ ਵੀ ਖਾਣੀ ਹੱਥ ਨੂੰ, ਉਹਨੂੰ ਭਜਾ ਕੇ ਵੀ ਕੀ ਕਰਾਂ। ਚਲ ਛੱਡ ਖੜਾ, ਮੈਂ ਹੀ ਵਗ ਜਾਣਾ।
ਚੱਲ ਜਾ ਫਿਰ।
ਜਾਨਾ।
ਤੇ ਜਾ ਨਾ।
ਇਹ ਲੜੀ ਜਾਂਦੇ ਰਹਿਣੇ।
ਤਪਾ ਰੱਖਿਆ।
ਛੇ ਘੰਟੇ ਲੱਗ ਜਾਂਦੇ।
ਓਏ ਤੂੰ ਕੁੱਟਣਾ ਖਾਣੀ ਤੂੰ ਘਰ ਮੈਥੋਂ।
ਤੂੰ ਇੱਧਰ ਆ, ਤੈਨੂੰ ਇੱਕ ਗੱਲ ਦੱਸਾਂ ਮੈਂ।
ਹਾਂ, ਚਲੋ ਓਏ। ਆਈ।
ਮੇਰੀ ਗੱਲ ਸੁਣ ਹੁਣ ਤੂੰ ਧਿਆਨ ਨਾਲ।
ਹਾਂ ਭਾਬੀ।
ਤੈਨੂੰ ਮੈਂ ਦੱਸਿਆ ਸੀ ਨਾ, ਉਹ ਮੇਰਾ ਦੋਸਤ ਫੋਰਨ ਰਹਿੰਦਾ ਅਰਸ਼, ਹਨਾ?
ਹਾਂ, ਅਰਸ ਸਾਪੇ ਵਾਲਾ।
ਹਾਂ, ਉਹੀ। ਮੈਂ ਤੈਨੂੰ ਉਹਦੇ ਕੋਲੋਂ ਫੋਨ ਮੰਗਵਾ ਕੇ ਦਿੰਨੀ ਆ।
ਉਹ ਸ਼ੌਜ ਵਾਲਾ ਹੈ।
ਹਾਂ, ਨਾਲ ਰਹਿੰਦਾ ਫੋਰਨ ਆ, ਛੇਤੀ ਫੋਨ ਵੀ ਭੇਜ ਦੂਗਾ।
ਹਾਂ।
ਮੇਰੇ ਕਹੇ ਤੇ ਤਾਂ ਉਹਨੇ ਝੱਟ ਹੀ ਭੇਜ ਦੇਣਾ ਆ।
ਉਹ ਭਾਬੀ, ਫੋਨ ਰਹਿਣ ਤੇ ਮੁੰਡਾ ਉਧਰ ਕੁੜੀ ਦੀ ਮੰਗਾ, ਬਾਲੀਆਂ ਸੋਹਣੀਆਂ ਨੇ ਕਹਿੰਦੇ।
ਤੂੰ ਉਹ ਤਾਂ ਮੂੰਹ ਨਾ ਖੋਲ, ਲਫੇੜੇ ਲਫੇੜੇ ਖਾ ਕੇ ਬਹਿ ਜਾਏਂਗਾ।
ਉਹ ਇੰਨੀਆਂ ਨੇ ਨੀਕਰਾਂ ਪਾਉਂਦੀਆਂ। ਨੀਕਰਾਂ ਇੰਨੀਆਂ ਇੰਨੀਆਂ।
ਕੋਈ ਨੀ, ਤੈਨੂੰ ਪੰਜਾਬੀ ਲੱਭ ਦੂੰਗੀ।
ਨਾ, ਉਹ ਨਾਲੇ ਗਾਂ ਵਾਲੀ ਕਹਿ ਰਹੀ ਆਈ ਆ।
ਤੇਰੇ ਪੱਲੇ ਨੀ ਉਹ ਪੈਣੀ, ਜਦੋਂ ਉਹਨੇ ਦੋ ਚਾਰ ਗਾਲਾਂ ਕੱਢੀਆਂ ਨਾ ਅੰਗਰੇਜ਼ੀ ਚ, ਤੇਰੇ ਤੇ ਦਿਮਾਗ ਤੋਂ ਬਾਹਰ ਜਾਣੀਆਂ ਉਹ। ਲਵਾ ਲਈ ਰੋਟੀਆਂ ਫਿਰ।
ਅੱਛਾ, ਨਰਸ ਦਾ ਨੰਬਰ ਹੈਗਾ ਤੇਰੇ ਕੋਲ?
ਨਾ, ਕਿਹੜੀ ਨਰਸ ਦੀ ਗੱਲ ਕਰਦਾ ਹੁਣ?
ਉਹ ਨਰਸ ਕਾਹਨੂੰ ਕਹਿੰਦਾ, ਅਰਸ਼ ਕਹਿੰਦਾ ਜਿਹੜਾ ਕੈਨੇਡਾ ਗਿਆ।
ਅੱਛਾ, ਅਰਸ਼, ਹਾਂ, ਉਹਨੂੰ ਕੀ ਕਹਿਣਾ? ਮੈਂ ਤਾਂ ਉਹਨੂੰ ਫੋਨ ਵਾਸਤੇ ਕਹਿਤਾ।
ਮੈਂ ਤਾਂ ਕੁੜੀ ਮੰਗਾਉ, ਤੂੰ ਫੋਨ ਮੰਗਾ ਲਾ।
ਲੈ, ਕੁੜੀ ਦੇ ਕੀ ਕਰੇਂਗਾ ਤੂੰ ਦੱਸ? ਮੈਂ ਹੈਗੀ ਤਾਂ ਹੈ ਘਰੇ।
ਉਹ ਏਡੀ ਏਡੀ ਨੀਕਰਾਂ ਵਾਲੀ
ਆਹੋ, ਚਾਦਰ ਲਫੇੜੇ ਨਾ ਖਾ ਲਈ ਮੇਰੇ ਕੋ, ਭਾਬੀ ਹੈਗੀ ਹੈ ਨਾ।
ਤੇਰੇ ਨਾਲ। ਹਾਂ।
ਫਿਰ ਮਾਂ ਸਮਾਂ ਤੇਰਾ ਕਿੰਨਾ ਖਿਆਲ ਰੱਖਦੀ, ਫਿਰ ਤੈਨੂੰ ਹੋਰ ਦੀ ਕੀ ਲੋੜ ਆ?
ਮਾਂ ਓਏ ਯਾਰ, ਮਾਂ।
ਆਹੋ, ਚਾਹੀਦੀ ਤੈਨੂੰ ਹੂਰ ਪਰੀ ਅੰਗਰੇਜ਼ੀ। ਜਦੋਂ ਉਹਨੇ ਚਾਰ ਗਾਲਾਂ ਕੱਢੀਆਂ ਨਾ ਅੰਗਰੇਜ਼ੀ ਚ, ਪੱਲੇ ਤੇਰੇ ਕੱਖ ਨਹੀਂ ਪੈਣਾ।
ਚੱਲ ਭਾਬੀ, ਰੋਟੀ ਲੈ ਕੇ ਆ, ਮੇਰੇ ਤਾਂ ਲੱਤ ਦੁਖੀ ਜਾਂਦੀ ਆ।
ਆਹੋ, ਬਣਾਉਣੀ ਆ ਰੋਟੀ, ਨਾਲੇ ਸੋਚ ਲਈ।
ਉਹਨੂੰ ਨਾ ਬਿਨਾਂ ਛੱਲਾਂ ਵਾਲੇ ਜਿਹੇ ਨੂੰ ਮੂੰਹ ਲਾਇਆ ਕਰ।
ਉਹਨੂੰ ਦੱਸੀ ਨਾ ਫੋਨ ਮੰਗਾਇਆ ਆ, ਉਹਨੇ ਹੋਰ ਹੀ ਦੁਆਲੇ ਹੋ ਜਾਣਾ ਆ।
ਹਾਂ।
ਵੈਸੇ ਇੱਕ ਮੈਨੂੰ ਗੱਲ ਦੱਸ, ਤੁਹਾਡੀ ਮਾਂ ਨੇ ਕੀ ਖਾ ਕੇ ਜੰਮਿਆ ਸੀ, ਇੰਨਾ ਫਰਕ ਦੋਵਾਂ 'ਚ?
ਮੈਂ ਤਾਂ ਕਹਿਣਾ ਇਹਨਾਂ ਤਾਂ ਪ੍ਰਿੰਟਾ ਖਵਾਈਆਂ ਹੋਣਗੀਆਂ।
ਉਹ ਜਾ ਚੱਲਿਆ, ਕੀ ਗੱਲ ਕਰਦਾ। ਚੱਲ ਬਹਿ ਜਾ, ਰੋਟੀ ਲੈ ਕੇ ਆਉਣੀ ਮੈਂ।
ਕਿਉਂ ਪਾਣਾ ਹੀ ਨਾਲੇ ਆਹੇ।
ਕਿਹੜੀ ਮਾਰੇ ਸੁਪਨੇ ਲਈ ਜਾਂਦਾ ਪਿਆ?
ਮੇਰਾ ਸਾਲਾ ਥਾਪੜਾ ਮਾਰਿਆ ਓਏ।
ਜਦ
ਕੀ ਕਰ ਲੇਗਾ?
ਰੋਟੀ ਰੂਟੀ।
ਗੇਟੋਂ ਬਾਹਰ ਹੋ ਜਾ।
ਸੋ।